ਸੰਜੀਵ ਅਰੋੜਾ ਜਿੰਦਾਬਾਦ! ਸੰਜੀਵ ਅਰੋੜਾ ਜਿੰਦਾਬਾਦ! ਭਾਈ ਕੁਲਵੰਤ ਐਮਐਲਏ ਜਿੰਦਾਬਾਦ! ਭਾਈ ਕੁਲਵੰਤ ਐਮਐਲਏ ਜਿੰਦਾਬਾਦ! ਹਲਕਾ ਸ਼ੁਤਰਾਣਾ ਜਿੰਦਾਬਾਦ!
ਭਗਵੰਤ ਸਿੰਘ ਮਾਨ ਅਰਵਿੰਦ ਕੇਜਰੀਵਾਲ
ਜਿੰਦਾਬਾਦ! ਜਿੰਦਾਬਾਦ!
ਜਿੰਦਾਬਾਦ!
ਚੱਕੋ ਲੱਡੂ ਵੰਡੋ, ਬਾਕੀ ਨੂੰ ਵੀ ਆ ਲੈ ਲਓ ਬਾਈ ਲੱਡੂ।
ਕਰੋ ਬੰਦੇ ਫੋਟੋ ਖਿਚਾ ਲਓ ਯਾਰ ਹਰਜੀਤ।
ਉਹ ਮਦਨ ਲਾਲ ਕਿੱਥੇ ਹੈ? ਉਹ ਮਦਨ ਲਾਲ ਕਿੱਥੇ ਹੈ ਭਾਈ?
ਗੋਪਾਲ ਜੀ।
ਆ ਬੰਦ ਭਾਈ ਲਾ ਲਾ ਦੇ।
ਅੱਗੇ ਆ ਜਾ ਮੈਂ। ਲਓ ਬਾਈ।
Thank you ਬਾਈ।
ਆ ਜਾਓ ਬਈ।
ਲੁਧਿਆਣਾ ਵਿਖੇ ਜ਼ਮੀਨੀ ਚੋਣ ਦੇ ਵਿੱਚ ਜਿੱਥੇ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦਾ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਉੱਥੇ ਹੀ ਅੱਜ ਪਾਤੜਾਂ ਦੇ ਵਿੱਚ ਵੀ ਹਲਕਾ ਵਿਧਾਇਕ ਔਰ ਉਹਨਾਂ ਦੇ ਜਿਹੜੇ ਕਿ ਸਾਥੀਆਂ ਵੱਲੋਂ, ਟੀਮ ਵੱਲੋਂ ਇੱਥੇ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਹੈ। ਅਸੀਂ ਗੱਲ ਕਰਾਂਗੇ ਜਿਹੜੇ ਕਿ ਇਸ ਪਾਤੜਾਂ ਦੇ ਵਿੱਚ ਜਿਹੜਾ ਲੱਡੂ ਵੰਡੇ ਗਏ ਨੇ, ਕਾਫੀ ਇਹਨਾਂ ਵੱਲੋਂ ਵੀ ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇਹ ਜਿਹੜੀ ਅੱਜ ਦੀ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਔਰ ਕਿਸ ਤਰ੍ਹਾਂ ਇੱਥੇ ਵਰਕਰਾਂ ਦੇ ਵਿੱਚ ਹੌਸਲੇ ਨੇ?
ਬਹੁਤ ਵਧੀਆ ਲੱਗ ਰਿਹਾ ਔਰ ਆਮ ਆਦਮੀ ਪਾਰਟੀ ਜਿਹੜੀ ਹੈ। ਮੇਰਾ ਨਾਮ ਰਣਜੀਤ ਸਿੰਘ ਵਿਰਕ, ਪ੍ਰਧਾਨ ਟਰੱਕ ਯੂਨੀਅਨ ਪਾਤੜਾਂ, ਸੂਬਾ ਸਕੱਤਰ ਟਰਾਂਸਪੋਰਟ ਵਿੰਗ ਪੰਜਾਬ। ਔਰ ਅੱਜ ਜਿਹੜਾ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਜਿਹੜੇ ਕਾਫੀ ਟਾਈਮ ਤੋਂ ਲੋਕ ਕਹਿੰਦੇ ਸੀ ਕਿ ਜਿਹੜਾ ਝਾੜੂ ਹੈ ਉਹ ਤੀਲਾ ਤੀਲਾ ਹੋ ਗਿਆ, ਔਰ ਲੋਕਾਂ ਨੂੰ ਅੱਜ ਦੱਸਤਾ ਜਿਹੜੇ ਸਾਡੇ ਵਿਰੋਧੀ ਪਾਰਟੀਆਂ ਦੇ ਸੀ ਕਿ ਝਾੜੂ ਤੀਲਾ ਤੀਲਾ ਨਹੀਂ ਹੋਇਆ, ਹਜੇ ਸਫਾਈ ਰਹਿੰਦੀ ਹੈ, ਉਹ ਕਰੇਗਾ ਔਰ 2027 ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਅੱਜ ਸਾਰਿਆਂ ਨੂੰ ਇਹਦੇ ਬਾਰੇ ਪਤਾ ਲੱਗ ਚੁੱਕਿਆ ਕਿ ਜਿਹੜੀ ਲੁਧਿਆਣਾ ਦੀ ਜਿਹੜੀ ਇਲੈਕਸ਼ਨ ਹੈ, ਉਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸੰਜੀਵ ਅਰੋੜਾ ਜੀ ਨੇ ਬਹੁਤ ਵੱਡੀ ਜਿਹੜੀ ਜਿੱਤ ਹੈ ਉਹ ਪ੍ਰਾਪਤ ਕੀਤੀ। ਔਰ ਉਹਦੇ ਤੋਂ ਇਲਾਵਾ ਜਿਹੜੀ ਇੱਕ ਹੋਰ ਹੈ ਕਿ ਜਿਹੜੀ ਗੁਜਰਾਤ ਦੇ ਵਿੱਚ ਜਿਹੜਾ ਮੋਦੀ ਔਰ ਅਮਿਤ ਸ਼ਾਹ ਦਾ ਗੜ੍ਹ ਮੰਨਿਆ ਜਾਂਦਾ ਹੈ, ਉਹਦੇ ਵਿੱਚ ਵੀ ਇੱਕ ਜਿਹੜੀ ਬਾਈ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਮਾਰਕਾ ਮਾਰਿਆ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦਿਨ ਦੂਰ ਨਹੀਂ ਜਦੋਂ ਆਮ ਆਦਮੀ ਪਾਰਟੀ ਪੂਰੇ ਭਾਰਤ ਦੇ ਵਿੱਚ ਜਿਹੜੇ ਆਪਣੇ ਪੈਰ ਫੈਲਾਏਗੀ ਔਰ ਸਾਰੀਆਂ ਸਟੇਟ ਦੇ ਵਿੱਚ ਪੰਜਾਬ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਜਿਹੜੇ ਅੱਜ ਵਿਰੋਧੀ ਸੀ ਸਾਡੇ, ਉਹਨਾਂ ਦੇ ਮੂੰਹ ਬੰਦ ਹੋਏ ਹੈ ਕਿ ਆਮ ਆਦਮੀ ਪਾਰਟੀ ਤੀਲਾ ਤੀਲਾ ਨਹੀਂ, ਆਮ ਆਦਮੀ ਪਾਰਟੀ ਇਕੱਠੀ ਹੋਈ ਹੈ। ਔਰ ਆਉਣ ਵਾਲੇ ਉਹਨਾਂ ਨੂੰ ਚਿੰਤਾਵਾਂ ਨੇ ਕਿ ਆਉਣ ਵਾਲੇ 2027 ਦੇ ਵਿੱਚ ਅਸੀਂ ਫੇਰ ਜਿਹੜੀ ਹੈ ਸੱਤਾ ਤੋਂ ਪਿੱਛੇ ਜਾ ਰਹੇ ਹਾਂ।
ਡੀਡੀ ਸਿੰਗਲਾ ਜੀ, ਕਿਉਂਕਿ ਤੁਸੀਂ ਦਫ਼ਤਰ ਦੇ ਵਿੱਚ ਸੀ, ਕਿਸ ਤਰ੍ਹਾਂ ਦੀਆਂ ਉਮੀਦਾਂ ਸੀਗੀਆਂ ਔਰ ਜਿਹੜੇ ਕਿ ਅੱਜ ਇੱਥੇ ਤੁਹਾਨੂੰ ਲੱਗ ਰਿਹਾ ਵੀ ਲੁਧਿਆਣੇ ਵਾਲੀ ਚੋਣ ਦੇ ਵਿੱਚ ਕਾਫੀ ਵੱਡੀ ਬੜ੍ਹਤ ਬਣਾਈ ਆਮ ਆਦਮੀ ਪਾਰਟੀ ਨੇ ਔਰ ਲੋਕਾਂ ਦੇ ਜਿਹੜੇ ਕਿ ਕਹਿਣ ਨੂੰ ਚਾਹੇ ਕੋਈ ਵੀ ਆਪਦੇ ਜਿੱਤ ਦੇ ਵੱਡੇ ਵੱਡੇ ਦਾਅਵੇ ਕਰਦਾ ਸੀਗਾ, ਕਿਸ ਤਰ੍ਹਾਂ ਦੀਆਂ ਉਮੀਦਾਂ ਰੱਖੀਆਂ ਸੀ ਤੁਸੀਂ ਪਹਿਲਾਂ?
ਦੇਖੋ, ਜੋ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਜੋ ਵਾਅਦੇ ਕੀਤੇ ਸੀ ਉਹਦੇ ਮੁਤਾਬਕ ਕੰਮ ਕਰ ਰਹੀ ਹੈ, ਲੋਕ ਸੰਤੁਸ਼ਟ ਨੇ। ਵਿਰੋਧੀ ਪਾਰਟੀਆਂ ਜ਼ਰੂਰ ਰਾਗ ਅਲਾਪ ਰਹੀਆਂ ਨੇ ਵੀ ਆਮ ਆਦਮੀ ਪਾਰਟੀ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ, ਪਰੰਤੂ ਇਹ ਜੇ ਕੰਮ ਕੀਤੇ ਨੇ ਭਗਵੰਤ ਸਿੰਘ ਮਾਨ ਸਰਕਾਰ ਨੇ ਵੀ ਜਿਹੜੇ ਅੱਜ ਤੱਕ 70 ਸਾਲਾਂ 'ਚ ਨਹੀਂ ਹੋਏ, ਚਾਹੇ ਉਹ ਨਹਿਰਾਂ 'ਚ ਪਾਣੀ ਨੂੰ ਲੈ ਕੇ, ਚਾਹੇ ਬਿਜਲੀ ਨੂੰ ਲੈ ਕੇ, ਜਾਂ ਹੋਰ ਕਿੰਨੀਆਂ ਹੀ ਜਿਹੜੀਆਂ ਸਮਾਜਿਕ ਬੁਰਾਈਆਂ ਸੀ ਜਿਵੇਂ ਕਿ ਨਸ਼ੇ ਨੇ, ਉਹ ਸਮਾਜ ਨੂੰ ਖੋਖਲਾ ਕਰ ਰਹੇ ਨੇ। ਆਮ ਆਦਮੀ ਪਾਰਟੀ ਇੱਕ ਇਕੱਲੀ ਇਹੋ ਜਿਹੀ ਪਾਰਟੀ ਹੈ ਜਿਹਨੇ ਇੱਕ ਯੁੱਧ ਛੇੜਿਆ ਨਸ਼ਿਆਂ ਦੇ ਵਿਰੁੱਧ। ਸੋ ਜਿਹੜੀ ਇਹ ਬਾਈ ਇਲੈਕਸ਼ਨ ਹੈ, ਇਹ ਇੱਕ ਉਹਦੇ 'ਚ ਪਤਾ ਲੱਗਦਾ ਵੀ ਜਿਹੜੀ ਪਾਰਟੀ ਆ ਉਹਦੀ ਪਰਫਾਰਮੈਂਸ ਕਿੱਦਾਂ, ਉਹਦੇ 'ਚ ਜੇ ਲੋਕ ਨਾਰਾਜ਼ ਹੁੰਦੇ ਤਾਂ ਅੱਜ ਜਿਹੜੀ ਪੋਲਿੰਗ ਹੈ ਉਹ ਵਿਰੋਧੀ ਪਾਰਟੀਆਂ ਦੇ ਹੱਕ 'ਚ ਹੋਣੀ ਸੀ। ਇਸ ਤੋਂ ਸਾਫ਼ ਜ਼ਾਹਰ ਹੋ ਗਿਆ ਕਿ ਆਮ ਆਦਮੀ ਪਾਰਟੀ ਲੋਕਾਂ ਦੀਆਂ ਤਕਲੀਫਾਂ ਨੂੰ ਮੁੱਖ ਰੱਖ ਕੇ ਕੰਮ ਕਰਦੀ ਹੈ, ਲੋਕਾਂ ਦੇ ਲਈ ਕੰਮ ਕਰਦੀ ਹੈ।
ਕਿਉਂਕਿ ਜਿਸ ਤਰ੍ਹਾਂ ਦੀ ਚੋਣ ਦੇ ਵਿੱਚ ਕਾਫੀ ਵੱਡਾ ਜ਼ੋਰ ਲੱਗਿਆ ਹੋਇਆ ਸੀਗਾ, ਪ੍ਰਧਾਨ ਜੀ ਤੁਸੀਂ ਨਗਰ ਕੌਂਸਲ ਦੇ ਪ੍ਰਧਾਨ ਹੋ, ਇੱਥੇ ਤੁਸੀਂ ਵੀ ਜਾਂਦੇ ਰਹੇ ਹੋ, ਸਾਰੇ ਇੱਥੋਂ ਟੀਮ ਜਾਂਦੀ ਰਹੀ ਹੈ, ਐਮਐਲਏ ਸਾਹਿਬ ਦੀ ਵੀ ਟੀਮ ਜਾਂਦੀ ਰਹੀ ਹੈ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਔਰ ਜਿਹੜਾ ਕਿ ਅੱਜ ਉੱਥੇ ਜਿਹੜੀ ਜਿੱਤ ਪ੍ਰਾਪਤ ਹੋਈ ਹੈ ਉਹਦੇ ਵਿੱਚ ਇੱਥੇ ਤੁਸੀਂ ਲੱਡੂ ਜਾਂ ਕਿਸ ਤਰ੍ਹਾਂ ਦੀ ਖੁਸ਼ੀ?
ਮੈਂ ਰਣਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ। ਅੱਜ ਅਸੀਂ ਦੋ ਜਸ਼ਨ ਮਨਾਏ ਨੇ। ਇੱਕ ਤਾਂ ਸਾਡੇ ਹਲਕਾ ਵਿਧਾਇਕ, ਇਸ ਹਲਕੇ ਦੀ ਆਨ ਤੇ ਸ਼ਾਨ ਸਰਦਾਰ ਕੁਲਵੰਤ ਸਿੰਘ ਐਮਐਲਏ ਹਲਕਾ ਸਤਰਾ ਜਨਮ ਦਿਨ ਹੈਗਾ, ਉਹਨਾਂ ਦਾ ਮੁਬਾਰਕਬਾਦ ਹੈ। ਦੂਜਾ, ਅੱਜ ਦੇ ਦਿਨ ਹੀ ਜਿਹੜੇ ਦੋ ਰਿਜ਼ਲਟ ਆਏ ਨੇ, ਇੱਕ ਤਾਂ ਗੁਜਰਾਤ ਦੇ ਵਿੱਚ ਜਿੱਥੇ ਅਮਿਤ ਸ਼ਾਹ ਤੇ ਮੋਦੀ ਗੁਜਰਾਤ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦਾ ਮੰਨਿਆ ਹੋਇਆ ਗੜ੍ਹ ਤੋੜਿਆ ਹੋਇਆ, ਜਿਹਦੇ ਵਿੱਚ ਸਾਡੇ ਜਿਹੜਾ ਐਮਐਲਏ ਵਿਧਾਇਕ ਜਿਹੜਾ ਸਾਡਾ ਚੁਣਿਆ ਗਿਆ 17,000 ਤੋਂ ਵੱਧ ਵੋਟਾਂ ਲੀਡ ਨਾਲ ਜਿੱਤਿਆ ਹੋਇਆ। ਦੂਜਾ ਸਾਡਾ ਜਿਹੜਾ ਜਿਮਨੀ ਚੋਣ ਸੀਗੀ ਲੁਧਿਆਣੇ ਦੀ, ਉਹ ਸਾਡੇ ਸਾਥੀ ਨੇ ਜਿੱਤੀ ਹੈ। ਤੇ ਇਹ ਲੋਕਾਂ ਦੇ ਵਿੱਚ ਸਪਸ਼ਟ ਕਰਤਾ ਕਿ ਅਜੇ ਵੀ ਆਮ ਲੋਕਾਂ ਨੂੰ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਨੂੰ ਚਾਹੁੰਦੇ ਨੇ। ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਾਡੀ ਕੈਬਨਿਟ ਹੈ, ਉਹ ਪਾਣੀ ਦਾ ਮੁੱਦਾ, ਹਰ ਘਰ ਦੇ ਅੰਦਰ ਪਾਣੀ ਦਾ ਮੁੱਦਾ ਲੈ ਕੇ ਆਈ ਹੈ। ਖੇਤਾਂ ਦਾ ਜਿੱਥੇ ਖਾਲ ਕਦੇ ਵੀ ਪਾਣੀ 20 20 25 ਸਾਲ ਨਹੀਂ ਆਇਆ, ਉੱਥੇ ਪਾਣੀ ਆਇਆ ਵਾ। ਬਿਜਲੀ ਸਮੱਸਿਆ ਅੱਜ ਤੱਕ ਕੋਈ ਨਹੀਂ ਆਈ, 10 ਤੋਂ ਘੰਟੇ 12 ਘੰਟੇ ਬਿਜਲੀ ਆ ਰਹੀ ਹੈ, ਸ਼ਹਿਰ ਦੇ ਅੰਦਰ ਕੋਈ ਕੱਟ ਨਹੀਂ ਹੈ। ਇਹੀ ਸਮਾਂ ਸੀਗਾ, ਇਹੀ ਸਰਕਾਰਾਂ ਸੀਗੀਆਂ ਜਿਹੜੀਆਂ ਕਾਂਗਰਸ ਦੀਆਂ ਸੀਗੀਆਂ ਜਾਂ ਅਕਾਲੀ ਸਰਕਾਰ ਸੀ, ਉਹਨਾਂ ਟਾਈਮ ਦੇ ਵਿੱਚ ਕੱਟ ਵੀ ਲੱਗਦੇ ਸੀਗੇ ਔਰ ਉਹ ਜਿਹੜੇ ਨਾਲੇ ਸੀਗੇ, ਨਹਿਰੀ ਖਾਲ ਸੀਗੇ, ਉਹ ਸਾਰੇ ਬੰਦ ਹੋ ਗਏ ਸੀ, ਜਿਹੜੇ ਕਿ ਅੱਜ ਪਾਣੀ ਪਹੁੰਚਿਆ ਹੋਇਆ। ਲੋਕਾਂ ਜਿਹੜੀ ਮੋਹਰ ਲਾਈ ਹੈ ਉਹ ਸਾਡੇ ਕੰਮ ਤੇ ਲਾਈ ਹੈ।
ਤੁਸੀਂ ਅੱਜ ਮੈਨੂੰ ਲੱਗ ਰਿਹਾ ਵੀ ਠੀਕ ਨਹੀਂ ਹੋ, ਤੁਹਾਡੀ ਵੀ ਤਬੀਅਤ ਕਿਸ ਤਰ੍ਹਾਂ ਦੀ, ਔਰ ਤੁਸੀਂ ਇੱਕ ਸਕੰਜੇ ਨਾਲ ਚੱਲ ਕੇ ਆਏ ਹੋ, ਅੱਜ ਖੁਸ਼ੀ ਦੇ ਵਿੱਚ ਇਸ ਮੌਕੇ ਦੇ ਉੱਤੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਅੱਜ ਦੇਖੋ ਜੀ, ਬਹੁਤ ਖੁਸ਼ੀ ਦਾ ਦਿਨ ਹੈ। ਮੈਂ ਸਿਟੀ ਪ੍ਰਧਾਨ ਆਮ ਆਦਮੀ ਪਾਰਟੀ ਪਾਤੜਾਂ। ਮੇਰੇ ਗੋਡੇ ਦਾ ਆਪਰੇਸ਼ਨ ਹੋਣ ਕਰਕੇ ਮੈਂ ਘਰੇ ਪਿਆ ਸੀ, ਪਰ ਜਦੋਂ ਸਾਨੂੰ ਲੁਧਿਆਣਾ ਦੀ ਸਾਡਾ ਜੋ ਸੰਜੀਵ ਅਰੋੜਾ ਜੀ ਹੈ ਜਿੱਤ ਪ੍ਰਾਪਤ ਹੋਈ ਤੇ ਇੱਕ ਗੁਜਰਾਤ ਦੇ ਵਿੱਚ ਜਿੱਥੇ ਮੋਦੀ ਸਰਕਾਰ ਹੈ, ਮੋਦੀ ਦਾ ਗੜ੍ਹ ਹੈ ਮੰਨਿਆ ਜਾਂਦਾ, ਸਾਡਾ ਉੱਥੇ ਇੱਕ ਐਮਐਲਏ ਜਿਮਨੀ ਚੋਣ ਜਿੱਤਿਆ, ਉਹਦੀ ਖੁਸ਼ੀ ਵਿੱਚ ਮੈਥੋਂ ਘਰ ਰਿਹਾ ਨਹੀਂ ਗਿਆ। ਅੱਜ ਸਾਡੇ ਵਰਕਰਾਂ ਨੇ ਉਰੇ ਲੱਡੂ ਵੰਡ ਕੇ ਖੁਸ਼ੀ ਮਨਾਈ ਹੈ ਤੇ ਉਹਨਾਂ ਵਰਕਰਾਂ ਦਾ, ਵਲੰਟੀਅਰ ਸਾਹਿਬਾਨ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਲੁਧਿਆਣੇ ਜਾ ਕੇ ਸਾਡੀ ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ ਤੇ ਉਹਦਾ ਸਾਨੂੰ ਫਲ ਮਿਲਿਆ। ਸਾਡਾ ਸੰਜੀਵ ਅਰੋੜਾ ਜੋ ਜਿੱਤੇ ਨੇ ਵੱਡੀ ਮਾਰਜਨ ਨਾਲ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜੋ ਪਾਰਟੀ ਨੂੰ ਕਹਿੰਦੇ ਨੇ ਵੀ ਝਾੜੂ ਤਿੱਲਾ ਤਿੱਲਾ ਹੋ ਗਈ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਸਾਡੀ ਪਾਰਟੀ ਆਮ ਆਦਮੀ ਪਾਰਟੀ ਹਰੇਕ ਸੂਬੇ ਦੇ ਵਿੱਚ ਸਾਡਾ ਵਲੰਟੀਅਰ ਬੈਠਾ ਹੈ, ਸਾਡੇ ਐਮਐਲਏ ਸਾਹਿਬ ਬੈਠੇ ਨੇ, ਜਿਵੇਂ ਹੁਣ ਗੁਜਰਾਤ ਵਿੱਚ ਵੀ ਹੈ ਪਹਿਲਾਂ ਇੱਥੇ, ਤੇ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਇਹ ਨਹੀਂ ਕਰਦਾ।
ਜਿਵੇਂ ਕਿ ਦੱਸ ਰਹੇ ਸਨ ਕਿ ਗੁਜਰਾਤ ਔਰ ਲੁਧਿਆਣੇ ਦੀ ਸੀਟ ਜਿਹੜੀ ਕਿ ਦੋਨੇ ਹੀ ਵੱਡੀ ਬੜ੍ਹਤ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਕੇ ਲੈ ਕੇ ਗਈ ਹੈ। ਤੀਜਾ ਇੱਥੇ ਜਿਹੜਾ ਕਿ ਐਮਐਲਏ ਜਿਹੜੇ ਵਿਧਾਇਕ ਨੇ ਕੁਲਵੰਤ ਸਿੰਘ ਬਾਜੀਗਰ, ਉਹਨਾਂ ਦਾ ਵੀ ਅੱਜ ਜਨਮ ਦਿਨ ਮਨਾਇਆ ਜਾ ਰਿਹਾ ਹੈ। ਉਹਨਾਂ ਦਾ ਵੀ ਇੱਕ, ਕਿਉਂਕਿ ਨਾਲ ਦੀ ਨਾਲ ਜਿਸ ਤਰ੍ਹਾਂ ਹੁਣ ਜਨਮ ਦਿਨ ਹੈ, ਉਸੇ ਤਰ੍ਹਾਂ ਹੀ ਦੂਸਰੇ ਪਾਸੇ ਚਾਰ ਚੁਫੇਰੇ ਲੱਡੂ ਵੀ ਵੰਡੇ ਜਾ ਰਹੇ ਹੈ, ਸਾਰੇ ਪਾਸੇ ਖੁਸ਼ੀਆਂ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਵੱਲੋਂ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਇਹ ਜਿਹੜੀ ਅੱਜ ਦੀ ਬੜ੍ਹਤ ਬਣਾਈ ਹੋਈ ਆ 2027 ਦੇ ਵਿੱਚ ਕੀ ਕਦਰ ਨਜ਼ਰ ਆਵੇਗੀ।